ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਅਮਰੀਕਾ ਦੇ ਵਿੱਚ ਹਾਦਸੇ ਜਿਹੜੇ ਨੇ ਵੱਡੀ ਪੱਧਰ ਤੇ ਵਾਪਰ ਰਹੇ ਨੇ, ਖਾਸ ਕਰਕੇ ਟਰੱਕਾਂ ਵਾਲਿਆਂ ਦੇ ਨਾਲ। ਇੱਕ ਹਾਦਸਾ ਹੋਇਆ ਸੀ Washington ਦੇ ਵਿੱਚ ਔਰ ਉਸ ਹਾਦਸੇ ਦੇ ਵਿੱਚ ਇੱਕ ਜਾਣੇ ਦੀ ਮੌਤ ਹੋਈ ਸੀ ਔਰ ਇਹ ਅ, ਜਿਹੜਾ ਡਰਾਈਵਰ ਸੀਗਾ ਇਹ ਪੰਜਾਬੀ ਮੂਲ ਦਾ ਸੀਗਾ, ਪੰਜਾਬੀ ਟਰੱਕ ਡਰਾਈਵਰ ਸੀਗਾ ਜਿਹੜਾ ਇਸ ਨੂੰ ਡਰਾਈਵ ਕਰ ਰਿਹਾ ਸੀਗਾ। ਜ਼ਿਆਦਾ ਜਾਣਕਾਰੀ ਸਾਂਝੀ ਕਰਨਗੇ ਸੁਖਦੇਵ ਸਿੰਘ ਚਗਾਵਾ ਜੀ। ਇਹ ਖਬਰ ਇਸ ਕਰਕੇ ਅਹਿਮ ਹੈਗੀ ਹੈ ਕਿਉਂਕਿ ਇਸ ਨੌਜਵਾਨ ਦੇ ਉੱਪਰ ਧਾਰਾਵਾਂ ਵੱਡੀਆਂ ਲਗਾਈਆਂ ਗਈਆਂ ਨੇ ਔਰ ਕੀ ਕੁਝ ਇਸ ਖਬਰ ਦੇ ਬਾਬਤ ਹੈਗੀ ਹੈ ਜਾਣਕਾਰੀ, ਸੁਖਦੇਵ ਸਿੰਘ ਚੁਗਾਵਾ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾ ਸਾਹਿਬ।
ਆ ਬਿਲਕੁਲ ਝੰਡ ਸਾਹਿਬ, ਸਾੜ ਸਤੀ ਚੱਲਦੀ ਪਈ ਆ ਲੱਗਦਾ ਪੰਜਾਬੀਆਂ ਤੇ। ਆਏ ਦਿਨ ਕੋਈ ਨਾ ਕੋਈ ਖਬਰ ਇਦਾਂ ਦੀ ਆਈ ਜਾਂਦੀ ਪਈ ਆ। ਅਸੀਂ ਤੇ ਚਾਹੁੰਦੇ ਨਹੀਂ ਇਹੋ ਜਿਹੀਆਂ ਖਬਰਾਂ ਕਰਨੀਆਂ, ਪਰ ਕੀ ਕਰੀਏ, ਆਲੇ ਦੁਆਲੇ ਜਦੋਂ ਦੇਖੀਦਾ ਹੈ ਕਿ ਸਭ ਚੈਨਲਾਂ ਦੇ ਉੱਤੇ ਇਹੋ ਹੀ ਖਬਰਾਂ ਚੱਲਦੀਆਂ ਪਈਆਂ ਆ। ਅਜੇ ਥੋੜੇ ਦਿਨਾਂ ਦੀ ਗੱਲ ਹੈ, ਆਪਾਂ ਇਹੋ ਹੀ ਗੱਲ ਕਰਦੇ ਪਏ ਸੀਗੇ ਵੀ ਟਰੱਕਾਂ ਦੇ ਵਿੱਚ ਇਸ ਟਾਈਮ ਜਿਹੜਾ ਆ ਬਹੁਤ ਆ ਅਹਿਮ ਚੱਲਦਾ ਪਿਆ ਆ, ਤੇ ਆਹ ਜਿਹੜੀ ਖਬਰ ਹੈ ਇਹ ਨਿਕਲ ਕੇ ਆ ਰਹੀ ਹੈਗੀ ਆ Washington ਸਟੇਟ ਯਾਨੀ ਕਿ ਸਿਆਟਲ ਤੋਂ। ਉੱਥੇ ਇੱਕ ਐਕਸੀਡੈਂਟ ਹੁੰਦਾ ਆ ਜਿਸ ਦੇ ਵਿੱਚ ਇੱਕ ਜਣੇ ਦੀ ਜਿਹੜੀ ਆ ਮੌਤ ਦੀ ਖਬਰ ਵੀ ਆ ਰਹੀ ਹੈਗੀ ਆ। ਇਹ ਐਕਸੀਡੈਂਟ ਜਿਹੜਾ ਆ ਇੱਕ ਟਰੱਕ ਡਰਾਈਵਰ ਵੱਲੋਂ ਕੀਤਾ ਗਿਆ ਆ। ਪੰਜਾਬੀ ਮੂਲ ਦਾ ਟਰੱਕ ਡਰਾਈਵਰ ਹੈਗਾ ਕਮਲਪ੍ਰੀਤ ਸਿੰਘ, ਜੋ ਕਿ ਕੈਲੀਫੋਰਨੀਆ ਦੇ ਐਲਗਰੋਵ ਸਿਟੀ ਦਾ ਰਹਿਣ ਵਾਲਾ ਆ ਤੇ ਤਕਰੀਬਨ ਤੇਈ ਚੌਵੀ ਸਾਲ ਦੀ ਮਸਾਂ ਉਮਰ ਹੈਗੀ ਆ ਤੇ ਦੋ ਹਜ਼ਾਰ ਤੇਈ ਦੇ ਵਿੱਚ ਇਹ ਅਮਰੀਕਾ ਦੇ ਵਿੱਚ ਆਉਂਦਾ ਹੈਗਾ ਆ ਤੇ ਹਜੇ ਹੁਣੇ ਲੱਗਦਾ ਨਵਾਂ ਨਵਾਂ ਹੀ ਹਜੇ ਲਾਇਸੈਂਸ ਲਿਆ ਸੀਗਾ। ਤੇ ਕਹਿੰਦੇ ਆ ਵੀ ਦੱਸਣ ਵਾਲੇ ਕਿ ਇਹ ਜਦੋਂ ਟਰੱਕ ਲੈ ਕੇ ਆਪਣਾ ਜਾ ਰਿਹਾ ਹੈਗਾ ਆ ਤੇ ਅੱਗੇ ਟ੍ਰੈਫਿਕ ਜਿਹੜੀ ਆ ਉਹ ਰੁਕੀ ਹੋਈ ਸੀਗੀ, ਪਰ ਇਸ ਨੇ ਅੱਗੇ ਰੁਕੀ ਹੋਈ ਟ੍ਰੈਫਿਕ ਨੂੰ ਇਗਨੋਰ ਕਰ ਦਿੱਤਾ, ਯਾਨੀ ਕਿ ਦੇਖਿਆ ਹੀ ਨਹੀਂ, ਜਾਂ ਤਾਂ ਫੋਨ ਤੇ ਲੱਗਾ ਸੀਗਾ ਤੇ ਜਾਂ ਕੋਈ ਹੋਰ ਗੱਲਬਾਤ ਹੈ। ਬ੍ਰੇਕ ਦੀ ਜਗ੍ਹਾ ਤੇ ਇਹਨੇ ਰੇਸ ਨੱਪ ਦਿੱਤੀ, ਯਾਨੀ ਕਿ ਇਹਨੇ ਗੈਸ ਪੈਡਲ ਜਿਹੜਾ ਉਹ ਨੱਪ ਦਿੱਤਾ ਤੇ ਟਰੱਕ ਜਿਹੜਾ ਆ ਪੂਰੀ ਸਪੀਡ ਵਿੱਚ ਜਾ ਕੇ ਅੱਗੇ ਖੜੀ ਕਾਰ ਦੇ ਵਿੱਚ ਵੱਜਦਾ। ਉਹ ਕਾਰ ਜਿਹੜੀ ਆ ਅੱਗੇ ਖੜੇ ਟਰੱਕ ਦੇ ਥੱਲੇ ਜਾ ਵੜਦੀ ਆ ਤੇ ਉੱਥੇ ਇੱਕ ਸ਼ਖਸ ਦੀ ਜਿਹੜਾ ਉਨੱਤੀ ਸਾਲ ਦਾ ਨੌਜਵਾਨ ਹੈਗਾ ਆ ਉਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤੇ ਹੁੰਦਾ ਕੀ ਹੈ ਜੀ, ਜਦੋਂ ਪੁਲਿਸ ਆਉਂਦੀ ਹੈਗੀ ਹੈ ਤਾਂ ਉਹਨਾਂ ਨੇ ਆਣ ਕੇ ਦੇਖਿਆ ਆ ਕਿ ਇਹ ਜਿਹੜਾ ਮੁੰਡਾ ਟਰੱਕ ਚਲਾ ਰਿਹਾ ਸੀਗਾ ਇਹਨੇ ਬ੍ਰੇਕ ਲਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸੇਮ ਸਿਮਿਲਰ ਕੇਸ ਜਿਹੜਾ ਜਸ਼ਨਪ੍ਰੀਤ ਵਾਲਾ ਸੀਗਾ, ਉਸ ਕੇਸ ਦੇ ਵਾਂਗੂ ਹੀ ਇਹ ਕੁਝ ਹੋਇਆ। ਇਹਨੇ ਬ੍ਰੇਕ ਲਾਈ ਹੋਈ ਨਹੀਂ, ਤਾਂ ਪੁਲਿਸ ਵਾਲਿਆਂ ਨੇ ਇਹਨੂੰ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਫਿਰ ਇਹਦਾ ਸਾਰਾ ਕੁਝ ਚੈੱਕ ਕੀਤਾ। ਬਾਈ ਜੀ, ਇੱਕ ਹੋਰ ਜਿਹੜੀ ਹੈ ਬਹੁਤ ਹੀ ਅਹਿਮ ਚੀਜ਼ ਵਿੱਚੋਂ ਨਿਕਲ ਕੇ ਆਈ ਹੈ ਕੇਸ ਦਿਓ ਕਿ ਇਹਨੇ ਇੱਕ ਲਾਗ ਬੁੱਕ ਦੇ ਵਿੱਚ ਕੋ ਡਰਾਈਵਰ ਵੀ ਪਾਇਆ ਹੋਇਆ ਸੀ। ਆ ਹੁਣ ਤੁਸੀਂ ਦੇਖੋ ਵੀ ਅਸੀਂ ਕੰਮ ਕੀ ਕਰਦੇ ਫਿਰਦੇ ਹਾਂ। ਮੈਂ ਤੁਹਾਡੇ ਨਾਲ ਇਹ ਜਿਹੜੀ ਜਾਣਕਾਰੀ ਜਿਹੜੀ ਸਾਂਝੀ ਕਰ ਰਿਹਾ, ਇਹ ਮੈਂ ਆਪਣੇ ਕੋਲੋਂ ਨਹੀਂ, ਇਹ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਇਹ ਉਹਦੀ ਜਾਣਕਾਰੀ ਹੈਗੀ ਆ ਕਿ ਤੁਹਾਨੂੰ ਪਤਾ ਜਦੋਂ ਪੁਲਿਸ ਕੋਈ ਵੀ ਅਰੈਸਟ ਕਰਦੀ ਹੈਗੀ ਆ ਤਾਂ ਉਹ ਫਿਰ ਤੁਹਾਡੇ ਸਾਰੇ ਜਿਹੜੇ ਪੇਪਰ ਵਰਕ ਉਹ ਚੈੱਕ ਕਰਦੀ ਹੈ। ਜਦੋਂ ਉਹਨਾਂ ਨੇ ਇਹਦੀ ਈ ਐਲ ਡੀ ਚੈੱਕ ਕੀਤੀ ਆ, ਲੌਗ ਬੁੱਕ ਚੈੱਕ ਕੀਤੀ ਆ, ਤਾਂ ਉਹਦੇ ਵਿੱਚ ਬਾਈ ਜੀ ਇਹਨੇ ਕੋ ਡਰਾਈਵਰ ਪਾਇਆ ਹੋਇਆ ਸੀ, ਜਦ ਕਿ ਉਹ ਕੋ ਡਰਾਈਵਰ ਨਾਲ ਹੈ ਹੀ ਨਹੀਂ ਸੀਗਾ।
ਤੇ ਬਿਲਕੁਲ ਜੀ, ਇਹ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਅਸੀਂ ਬਾਰ-ਬਾਰ ਆਪਣੇ ਵੀਰਾਂ ਦੇ ਨੂੰ ਇਹ ਅਪੀਲ ਕਰਦੇ ਹੁੰਦੇ ਆ ਕਿ ਇਹਨਾਂ ਦਿਨਾਂ ਦੇ ਵਿੱਚ ਅਣਗਹਿਲੀ ਦਾ ਕੋਈ ਫਾਇਦਾ ਨਹੀਂ ਆ। ਦੇਖੋ, ਹਾਦਸੇ ਪਿੱਛੇ ਵੀ ਵਾਪਰਦੇ ਆ ਰਹੇ ਨੇ, ਹੁਣ ਵੀ ਵਾਪਰ ਰਹੇ ਨੇ ਤੇ ਗਾਂਹ ਵੀ ਜਿਹੜੇ ਨੇ ਵਾਪਰਦੇ ਰਹਿਣੇ ਨੇ, ਪਰ ਅਸੀਂ ਆਸ ਤੇ ਦੁਆ ਕਰ ਸਕਦੇ ਹਾਂ ਪ੍ਰਮਾਤਮਾ ਅੱਗੇ ਕਿ ਇਹਨਾਂ ਹਾਦਸਿਆਂ ਦੇ ਵਿੱਚ ਦੀ ਜਿਹੜੀ ਗਿਣਤੀ ਹੈ ਉਹ ਘਟਣੀ ਚਾਹੀਦੀ ਹੈ। ਕਿਸੇ ਦਾ ਵੀ ਧੀ ਪੁੱਤ ਤੇ ਹਾਦਸੇ ਦੀ ਗ੍ਰਿਫਤ ਦੇ ਵਿੱਚ ਨਹੀਂ ਆਉਣਾ ਚਾਹੀਦਾ। ਪਰ ਦੇਖੋ, ਜੇਕਰ ਜੇਕਰ
ਬਿਲਕੁਲ ਚੰਦ ਸਾਹਿਬ, ਦੇਖੋ ਨਾ, ਗੱਲ ਗੱਲ ਇਹ ਹੈ ਵੀ ਹੁਣ ਦੇਖੋ ਹਾਦਸੇ ਤਾਂ ਬੜੇ ਹੁੰਦੇ ਆ ਚੰਦ ਸਾਹਿਬ, ਮੈਂ ਤਾਂ ਸੌਰੀ ਤੁਹਾਡੀ ਮੈਂ ਗੱਲ ਕੱਟ ਰਿਹਾ। ਹਾਦਸੇ ਤਾਂ ਠੀਕ ਹੈ ਹੁੰਦੇ ਆ, ਰੋਜ਼ ਹੋ ਰਹੇ ਆ, ਕੋਈ ਉਹ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਜਦੋਂ ਐਡੇ ਇੰਨੇ ਵਹੀਕਲ ਹਾਈਵੇ ਦੇ ਉੱਪਰ ਚੱਲਣੇ ਆ, ਇੱਕ ਬੰਦੇ ਦੀ ਗਲਤੀ ਦੇ ਨਾਲ ਕਈ ਵਾਰੀ ਕਿੰਨੇ ਕਿੰਨੇ ਵਹੀਕਲ ਜਿਹੜੇ ਆਪਸ ਵਿੱਚ ਟਕਰਾ ਜਾਂਦੇ ਆ। ਪਰ ਹੁਣ ਤੁਸੀਂ ਦੇਖੋ ਨਾ ਵੀ ਇਹ ਦੋ ਹਜ਼ਾਰ ਤੇਈ ਵਿੱਚ ਆਉਂਦਾ ਆ, ਇਹਨੇ ਮੰਨ ਲਓ ਵੀ ਚੌਵੀ ਦੇ ਵਿੱਚ ਇਹਨੂੰ ਮਿਲਿਆ ਹੋਊਗਾ ਵਰਕ ਪਰਮਿਟ, ਤੇ ਫਿਰ ਕਿੰਨੀ ਕੁ ਛੇਤੀ ਇਹਨੇ ਕੀਤੀ ਹੋਊਗੀ, ਫਿਰ ਟਰੱਕ ਦਾ ਲਾਇਸੈਂਸ ਲੈ ਲਿਆ, ਟਰੱਕ ਦਾ ਲਾਇਸੈਂਸ ਲੈ ਕੇ ਇਕੱਲਾ ਹੀ ਟਰੱਕ ਚਲਾ ਰਿਹਾ ਆ। ਤੁਹਾਨੂੰ ਪਤਾ ਆ ਨਵੇਂ ਬੰਦੇ ਨੂੰ ਤਾਂ ਵੈਸੇ ਟੀਮ ਦੇ ਨਾਲ ਚੱਲਣਾ ਚਾਹੀਦਾ, ਕਮ ਸੇ ਕਮ ਰੋਡ ਦੀ ਜਾਣਕਾਰੀ ਹੋਵੇ, ਐਕਸਪੀਰੀਅੰਸ ਹੋਵੇ। ਐਕਸਪੀਰੀਅੰਸ ਹੋਣਾ ਬੜਾ ਜ਼ਰੂਰੀ ਹੈ। ਆਮ ਕੰਪਨੀਆਂ ਜਿਹੜੀਆਂ ਨੇ ਘੱਟੋ ਘੱਟ ਸਾਲ ਦੋ ਸਾਲ ਦੇ ਐਕਸਪੀਰੀਅੰਸ ਤੋਂ ਘੱਟ ਡਰਾਈਵਰ ਨੂੰ ਕਿਉਂ ਨਹੀਂ ਚਾੜ੍ਹਦੀਆਂ ਇਕੱਲੇ ਨੂੰ? ਕਿਉਂਕਿ ਆਹੀ ਪ੍ਰੋਬਲਮ ਹੁੰਦੀ ਆ ਕਿ ਤੁਹਾਨੂੰ ਰੋਡ ਐਕਸਪੀਰੀਅੰਸ ਨਹੀਂ ਹੈਗਾ। ਹੁਣ ਦੇਖੋ ਇਸ ਬੰਦੇ ਨੂੰ ਅਰੈਸਟ ਕੀਤਾ ਗਿਆ, ਇਹਦੇ ਜਿਹੜੇ ਦੋ ਫੋਨ ਸੀਗੇ ਉਹ ਵੀ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਕੇ, ਈ ਐਲ ਡੀ ਦੇ ਵਿੱਚ ਕੋ ਡਰਾਈਵਰ ਪਾਇਆ ਹੋਇਆ ਲੌਗ ਬੁੱਕ ਦੇ ਵਿੱਚ। ਹੁਣ ਉਹ ਜਿਹੜਾ ਕੋ ਡਰਾਈਵਰ ਹੈ ਉਹਨੂੰ ਵੀ ਪੁਲਿਸ ਵੱਲੋਂ ਜਿਹੜਾ ਆ ਜਿਹੜਾ ਕੰਟੈਕਟ ਕੀਤਾ ਜਾ ਰਿਹਾ ਆ ਵੀ ਉਹ ਕੌਣ ਸੀ ਤੇ ਕਿਸ ਤਰੀਕੇ ਦੇ ਨਾਲ ਉਹਦੀ ਐਂਟਰੀ ਜਿਹੜੀ ਆ।
ਇਹ ਨਾ ਚੱਕਰ ਚੁਗਾਵਾਂ ਸਾਹਿਬ, ਦੇਖੋ ਜਦੋਂ ਕਿਤੇ ਹਾਦਸਾ ਵਾਪਰਦਾ ਹੈ ਨਾ, ਹਾਦਸੇ ਤੋਂ ਬਾਅਦ ਜਿਹੜੀ ਪੁੱਛਗਿੱਛ ਹੋਣੀ ਹੈ ਨਾ, ਜੇਕਰ ਉਹਦੇ 'ਚ ਤੁਹਾਡੀ ਗਲਤੀ ਪਾਈ ਜਾਂਦੀ ਤਾਂ ਫਿਰ ਤੁਸੀਂ ਜ਼ਿਆਦਾ ਫਸ ਜਾਂਦੇ ਆ। ਇਹ ਚੀਜ਼ ਬਹੁਤ ਧਿਆਨ ਮੰਗਦੀ ਹੈ।
ਬਿਲਕੁਲ, ਹੁਣ ਤੁਸੀਂ ਦੇਖੋ ਪੁਲਿਸ ਨੇ ਇਹਨੂੰ ਅਰੈਸਟ ਕਰਕੇ ਤਾਂ ਉਹ ਤੋਂ ਬਾਅਦ ਇਸ ਨੂੰ ਆਈਸ ਵਾਲਿਆਂ ਨੇ ਵੀ ਗ੍ਰਿਫਤਾਰ ਕਰ ਲਿਆ ਤੇ ਹੁਣ ਇਹਦੇ ਤੋਂ ਇੱਕ ਲੱਖ ਡਾਲਰ ਦਾ ਬੌਂਡ ਪਾ ਦਿੱਤਾ ਗਿਆ। ਇੱਕ ਲੱਖ ਡਾਲਰ ਦਾ ਬੌਂਡ ਵੀ ਪਾ ਦਿੱਤਾ ਗਿਆ ਤੇ ਜੇ ਹੁਣ ਇਹਦੇ ਜਿਹੜੇ ਫੋਨ ਉਹਨਾਂ ਨੇ ਜ਼ਬਤ ਕੀਤੇ ਆ, ਜੇ ਉਹਦੇ ਵਿੱਚ ਪਾਇਆ ਜਾਂਦਾ ਕਿ ਉਸ ਟਾਈਮ ਫੋਨ ਤੇ ਲੱਗਾ ਸੀ ਜਾਂ ਵੀਡੀਓ ਦੇਖ ਰਿਹਾ ਸੀਗਾ, ਤਾਂ ਉਹ ਫਿਰ ਧਾਰਾਵਾਂ ਹੋਰ ਵੀ ਸਖਤ ਲੱਗ ਸਕਦੀਆਂ। ਵੈਸੇ ਵੀ ਧਾਰਾਵਾਂ ਸਖਤ ਨੇ ਕਿਉਂਕਿ ਇੱਕ ਇੱਕ ਬੰਦੇ ਦੀ ਮੌਤ ਹੋਈ ਹੈ, ਇੱਕ ਹਿਸਾਬ ਦਾ ਕਤਲ ਹੋਇਆ ਆ, ਉਹ ਉਹ ਵੀ ਧਾਰਾਵਾਂ ਲੱਗਣੀਆਂ ਹੈਗੀਆਂ ਤੇ ਹਜੇ ਉਹ ਹੈਗਾ ਇਲੀਗਲ ਹੈ। ਤਾਂ ਆਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ ਆ, ਇਹ ਬਾਰ-ਬਾਰ ਅੱਗੇ ਆ ਰਹੀਆਂ। ਤੇ ਅੱਗੇ ਦੀ ਗੱਲ ਸੁਣੋ ਝੰਡ ਸਾਹਿਬ, ਆ ਦੇਖੋ ਐਕਸ ਦੇ ਉੱਪਰ ਜਿਹੜਾ ਆਪਾਂ ਟਵਿੱਟਰ ਜਿਹਨੂੰ ਕਹਿ ਦਿੰਦੇ ਆ, ਉਹਦੇ ਉੱਪਰ ਕਈ ਲੋਕਾਂ ਨੇ ਇਹ ਪੋਸਟ ਪਾ ਕੇ ਇਹ ਗੱਲ ਕਹੀ ਹੈ ਤੇ ਵੇਖੋ ਜੀ, ਪਹਿਲਾਂ ਫਲਾਣਾ ਸਿੰਘ, ਫਿਰ ਜਸ਼ਨਪ੍ਰੀਤ ਸਿੰਘ, ਹੁਣ ਕਮਲਪ੍ਰੀਤ ਸਿੰਘ, ਤੇ ਇਹ ਜਿਹੜੇ ਸਿੰਘ ਸਿੰਘ ਕਹਿ ਕੇ ਤੇ ਉਹ ਇਹ ਚੀਜ਼ ਨੂੰ ਜਿਹੜਾ ਆ ਤੂਲ ਦੇ ਰਹੇ ਆ ਕਿ ਦੇਖੋ ਜੀ ਇਹੋ ਹੀ ਲੋਕ ਆ ਜਿਹੜੇ ਐਕਸੀਡੈਂਟ ਕਰਦੇ ਆ ਤੇ ਇਹ ਬੰਦੇ ਮਾਰੀ ਜਾਂਦੇ ਆ ਤੇ ਇਲੀਗਲ ਬੰਦੇ ਹੈਗੇ ਆ। ਸੋ ਦੇਖੋ ਅਲਟੀਮੇਟਲੀ ਹੋ ਕੀ ਰਿਹਾ ਕਿ ਆਪਾਂ ਜਿਹੜੇ ਆ ਕਹਿ ਲਓ ਕਿ ਬਾਰ-ਬਾਰ ਇਸ ਸਿਸਟਮ ਦੀਆਂ ਅੱਖਾਂ ਦੇ ਵਿੱਚ ਆ ਰਹੇ ਆ, ਰੜਕਦੇ ਪਏ ਆ, ਤੇ ਪਰ ਫਿਰ ਵੀ ਇਹ ਚੀਜ਼ਾਂ ਠੱਲਣ ਦਾ ਨਾਂ ਨਹੀਂ ਲੈ ਰਹੀਆਂ। ਬਜਾਏ ਕਿ ਆਪਾਂ ਇਸ ਚੀਜ਼ ਤੋਂ ਸਬਕ ਸਿੱਖੀਏ, ਫਿਰ ਵੀ ਆਪਣੇ ਕਈ ਹੁਣ ਬੰਦੇ ਹੈਗੇ ਆ ਉਹ ਬਾਰ-ਬਾਰ ਇਹ ਚੀਜ਼ਾਂ ਗਲਤੀਆਂ ਜਿਹੜੀਆਂ ਦੁਹਰਾਈਆਂ ਜਾ ਰਹੀਆਂ, ਉਹਦੇ ਨਾਲ ਪ੍ਰੋਬਲਮ ਜਿਹੜੀ ਹੈ ਉਹ ਕ੍ਰੀਏਟ ਹੋ ਰਹੀ ਹੈਗੀ ਹੈ ਤੇ ਉਹਦੇ ਨਾਲ ਜਿਹੜਾ ਆ ਕਮਿਊਨਿਟੀ ਦਾ ਜਿਹੜਾ ਨਾਮ ਹੈ ਉਹ ਬਾਰ-ਬਾਰ ਅੱਗੇ ਆ ਰਿਹਾ। ਪਰ ਹੋਣਾ ਨਹੀਂ ਚਾਹੀਦਾ ਕਿਉਂਕਿ ਐਕਸੀਡੈਂਟ ਤਾਂ ਹੋਰ ਕਮਿਊਨਿਟੀਆਂ ਵੀ ਬਹੁਤ ਕਰਦੀਆਂ, ਗੋਰੇ ਵੀ ਕਰਦੇ ਆ, ਕਾਲੇ ਵੀ ਆ, ਇੱਥੇ ਦੇ ਅਮਰੀਕਨ ਵੀ ਆ, ਪਰ ਹੁੰਦਾ ਕੀ ਹੈ ਝੰਡ ਸਾਹਿਬ, ਅਲਟੀਮੇਟਲੀ ਜਿਹੜਾ ਬਾਰ-ਬਾਰ ਸੂਈ ਆਉਂਦੀ ਨਾ ਇੱਧਰ ਨੂੰ, ਉਹਦੇ ਨਾਲ ਜਿਹੜਾ ਹੈਗਾ ਆ ਕਹਿੰਦੇ ਆ ਕਿ ਸਾਰਿਆਂ ਨੂੰ ਜਿਹੜਾ ਆਟੇ ਨਾਲ ਪਲੇਥਣ ਲੱਗਦਾ ਪਿਆ। ਅੱਗੇ ਹੀ ਇਹਨਾਂ ਕੰਨਾਂ ਕਾਰਨਾਂ ਕਰਕੇ ਦੇਖ ਲਓ ਕਿੰਨੇ ਲੋਕ ਜਿਹੜੇ ਆ ਟਰੱਕਿੰਗ ਜੌਬ ਤੋਂ ਵਾਂਝੇ ਹੋ ਕੇ ਘਰਾਂ 'ਚ ਬਹਿ ਗਏ ਆ, ਪਰ ਇਹ ਕੰਮ ਠੱਲਣ ਦਾ ਨਾਮ ਨਹੀਂ ਲੈ ਰਿਹਾ। ਹੁਣ ਇਸ ਐਕਸੀਡੈਂਟ ਦੇ ਨਾਲ ਇੱਕ ਹੋਰ ਨਵਾਂ ਵਿਵਾਦ ਛਿੜ ਗਿਆ, ਇੱਕ ਨਵੀਂ ਕਹਾਣੀ ਜਿਹੜੀ ਆ ਉਹ ਫਿਰ ਤੁਰ ਪਈ ਆ ਤੇ ਜਿਹੜੇ ਟਰਾਂਸਪੋਰਟ ਵਿਭਾਗ ਜਿਹੜਾ ਹੈਗਾ ਜਾਂ ਇਮੀਗ੍ਰੇਸ਼ਨ ਵਿਭਾਗ ਹੈ ਉਹ ਇਸ ਦੇ ਉੱਪਰ ਜਿਹੜਾ ਆ ਸਖਤ ਕਾਰਵਾਈ ਜਿਹੜਾ ਉਹ ਕਰ ਰਿਹਾ ਹੈਗਾ।